Sarwara Fabric ਵਿੱਚ ਸਵਾਗਤ ਹੈ ਤੁਹਾਡਾ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਆਪਾਂ ਨੇ ਸੇਲ ਲਗਾਈ ਹੋਈ ਆ। ਅੱਜ ਆਪਾਂ ਸੇਲ ਦੇ ਵਿੱਚ ਦੇਖੋ, ਪਿਓਰ ਲੋਇਨ ਕੋਟਨ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਈ ਆ salwar wark ਦੇ ਵਿੱਚ। ਆ ਦੇਖੋ, ਬਹੁਤ ਸੋਹਣਾ salwar wark ਦੇ ਵਿੱਚ ਸੂਟ ਹੈਗਾ ਤੇ ਇਹਦਾ ਕੋਟਨ ਦਾ ਸੂਟ ਦੀ ਕੁਰਤੀ ਹੈਗੀ ਜੀ। ਪਿਓਰ ਕੋਟਨ ਹੈਗੀ ਇਹ, ਲੋਇਨ ਕੋਟਨ ਬਿਲਕੁਲ। ਇਹਦੇ ਥੱਲੇ ਲਾਈਨਿੰਗ ਵਗੈਰਾ ਨਹੀਂ ਲੱਗੇਗੀ ਤੇ ਬਿਲਕੁਲ ਮੁਲਾਇਮ ਕੱਪੜਾ ਹੈਗਾ, ਸੌਫਟ। ਤੇ ਅੱਜ ਆਪਾਂ ਤੁਹਾਨੂੰ ਇਹ ਰੇਟ ਦੇਣ ਜਾ ਰਹੇ ਹਾਂ। ਪਹਿਲਾਂ ਇਹਦਾ ਰੇਟ 1400 ਰੁਪਏ ਸੀਗਾ ਤੇ ਅੱਜ ਆਪਾਂ ਤੁਹਾਨੂੰ ਇਹ ਰੇਟ ਤੁਹਾਨੂੰ ਸਿਰਫ 1150 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਜੀ। ਇਹ ਆਫਰ ਪ੍ਰਾਈਸ ਹੈਗਾ ਜੀ, ਸੇਲ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣ ਜਾ ਰਹੇ ਨੇ। ਇਹਨਾਂ ਦੇ ਤੁਸੀਂ ਕਲਰ ਡਿਜ਼ਾਈਨ ਦੇਖ ਲਓ। ਆ ਦੇਖੋ, ਸਾਰੇ ਬਹੁਤ ਸੋਹਣੇ ਨੇ ਤੇ ਬਹੁਤ ਸੋਹਣੀਆਂ ਕਢਾਈਆਂ ਨੇ ਜੀ। ਆ ਦੇਖੋ, ਤੇ ਬਹੁਤ ਸੋਹਣੇ ਸੂਟ ਨੇ ਜੀ। ਤੇ ਕੱਪੜਾ ਇੱਕ ਨੰਬਰ ਹੋਏਗਾ ਜੀ, ਕੱਪੜਾ ਖਰਾਬ ਨਹੀਂ ਹੋਏਗਾ, ਕੱਪੜੇ ਦੀ ਫੁੱਲ ਗਾਰੰਟੀ ਹੈਗੀ ਆ। ਆ ਦੇਖੋ, ਤੇ ਤੁਹਾਨੂੰ ਸੇਲ ਦੇ ਵਿੱਚ 1150 ਰੁਪਏ ਵਿੱਚ ਮਿਲੂਗਾ ਇਹ 1400 ਰੁਪਏ ਵਾਲਾ ਪੀਸ। ਤੇ ਵਿਦਆਊਟ ਦੁਪੱਟਾ ਹੈਗਾ ਇਹ। ਜੇ ਤੁਸੀਂ ਦੁਪੱਟੇ ਵਗੈਰਾ ਲੈਣੇ ਨੇ ਤੇ ਉਹ ਵੀ ਆਪਾਂ ਤੁਹਾਨੂੰ ਡਾਈ ਵਗੈਰਾ ਕਰਾ ਕੇ ਦੇ ਦਾਂਗੇ। ਤੇ ਬਾਕੀ ਦੁਪੱਟੇ ਦਾ ਐਕਸਟਰਾ ਚਾਰਜ ਲੱਗੂਗਾ, ਇਹ ਤੁਹਾਨੂੰ ਪਤਾ ਹੀ ਹੈਗਾ। ਤੇ ਸੂਟ ਬਿਲਕੁਲ ਬਹੁਤ ਸੋਹਣੇ ਨੇ ਜੀ, ਬਹੁਤ ਸੌਫਟ ਨੇ, ਲਾਈਨਿੰਗ ਵਗੈਰਾ ਨਹੀਂ ਲੱਗੂਗੀ ਕਿਤੇ। ਗਰਮੀਆਂ ਦੇ ਪਾਉਣ ਵਾਲੇ ਸੂਟ ਨੇ ਤੇ ਬਹੁਤ ਸੋਹਣੇ ਸੂਟ ਨੇ ਜੀ। ਦੇਖੋ, ਇਹ ਕੁਰਤੀ ਹੈਗੀ ਆ ਤੇ ਸਲਵਾਰ ਹੈਗੀ ਆ ਤੇ ਬਹੁਤ ਸੋਹਣੇ ਕਲਰ ਕੰਟਰਾਸਟ ਨੇ ਤੇ ਮੈਚਿੰਗ ਵੀ ਬਹੁਤ ਸੋਹਣੀਆਂ ਨੇ ਇਹਨਾਂ ਦੀਆਂ। ਆ ਦੇਖੋ, ਇਹਦੀ ਮੈਚਿੰਗ ਦੇਖੋ ਕਿੰਨੀ ਸੋਹਣੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆ ਦੇਖੋ, ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਦਿਓ। ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ। ਤੇ ਜੇ ਤੁਸੀਂ ਦੋ ਸੂਟ ਮੰਗਵਾਉਂਦੇ ਹੋ ਤਾਂ ਕੋਰੀਅਰ ਚਾਰਜ ਫ੍ਰੀ ਹੋਊਗਾ ਜੀ। ਇੱਕ ਸੂਟ ਵਿੱਚ ਤੁਹਾਨੂੰ ਕੋਰੀਅਰ ਚਾਰਜ ਦੇਣਾ ਪਊਗਾ, ਕਿਉਂਕਿ ਇਹ ਆਪਾਂ ਸੇਲ ਦੇ ਵਿੱਚ ਸੂਟ ਭੇਜ ਰਹੇ ਹਾਂ ਤੁਹਾਨੂੰ, ਇਹ ਤੁਹਾਨੂੰ ਪਤਾ ਹੀ ਹੈਗਾ। ਦੇਖੋ, ਵਰਕ ਕਿੰਨਾ ਸੋਹਣਾ ਹੈਗਾ ਤੇ ਇਹਦੀ ਕੁਰਤੀ ਹੈਗੀ ਹੈ ਜੀ। ਇਸ ਕਰਕੇ ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਨੇ ਤੇ ਡਿਜ਼ਾਈਨ ਬਹੁਤ ਸੋਹਣੇ ਨੇ ਤੇ ਤੁਹਾਨੂੰ ਆਫਰ ਦੇ ਵਿੱਚ ਮਿਲਣ ਜਾ ਰਹੇ ਨੇ ਸਿਰਫ ਤੇ ਸਿਰਫ 1150 ਰੁਪਏ ਦੇ ਵਿੱਚ। ਕੋਈ ਵੀ ਸੂਟ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਆ ਦੇਖੋ, ਬਹੁਤ ਸੋਹਣੇ ਡਿਜ਼ਾਈਨ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵੀਡੀਓ ਕਿਹੋ ਜਿਹੀ ਲੱਗੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।